ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਵੀਰ ਜੀ, ਆਪਾਂ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਟਰਾਲਿਆਂ ਦੀ ਵੀਡੀਓ, ਜੋ ਕਿ ਸਿਰਫ ਆਪਾਂ ਨੇ ਤੁਹਾਨੂੰ ਹੋਰ ਕੁਝ ਨਹੀਂ ਵੀਰੇ, ਟਰਾਲਿਆਂ ਦੀ ਕੁਆਲਿਟੀ ਦਿਖਾਉਣੀ ਹੈ। ਇੰਸਟਾਗ੍ਰਾਮ ਤੇ ਆਪਾਂ ਡੇਲੀ ਅਪਡੇਟ ਦਿੰਦੇ ਰਹਿੰਦੇ ਹਾਂ ਸਾਰੇ ਸਾਧਨਾਂ ਦੇ। ਅੱਜ ਤੁਹਾਨੂੰ ਇਕੱਲੇ ਆਪਾਂ ਟਰਾਲਿਆਂ ਦੀ ਹੀ ਅਪਡੇਟ ਦੇਵਾਂਗੇ ਵੀ ਆਪਣੀ ਕੁਆਲਿਟੀ ਕੀ ਹੈ, ਤੇ ਰੰਗ ਵਾਈਜ਼, ਵੈਲਡਿੰਗ ਵਾਈਜ਼ ਤੇ ਲੋਹੇ ਵਾਈਜ਼ ਸਭ ਚੀਜ਼ ਦੀ ਤੁਹਾਨੂੰ ਕੁਆਲਿਟੀ ਹੀ ਦਿਖਾਉਣੀ ਹੈ ਵੀਰੇ। ਆਜੋ। ਤੇ ਜੇ ਆਪਣੇ ਤੋਂ ਕਿਸੇ ਭਰਾ ਨੇ ਜਿਵੇਂ ਇਹ ਟਰਾਲਾ ਬਣਿਆ ਖੜਿਆ ਇਹ ਵੀ ਲੈਣਾ, ਇਹ ਵੀ ਆਪਾਂ ਵੈਸੇ ਸਾਈ ਤੇ ਤਿਆਰ ਹੋਇਆ ਵੀਰੇ, ਇਹ ਵੀ ਤੁਹਾਨੂੰ ਦੇ ਸਕਦੇ ਹਾਂ, ਕੋਈ ਦਿੱਕਤ ਨਹੀਂ ਵੀ ਆਪਾਂ ਹੋਰ ਤਿਆਰ ਕਰ ਦਾਂਗੇ। ਹਰ ਇੱਕ ਤਰ੍ਹਾਂ ਦੀ ਵੀਰੇ ਫਿਨਿਸ਼ਿੰਗ ਦੇਖੋ, ਦੇਖੋ ਕਿਤੇ ਵੀ ਤੁਹਾਨੂੰ ਵੈਲਡਿੰਗ ਦੀ ਆ, ਦੇਖੋ, ਦਿਖਾਇਆ ਵੀਰਾ, ਵੈਲਡਿੰਗ ਦਾ ਤੁਹਾਨੂੰ ਐ ਨਹੀਂ ਲੱਗੂਗਾ ਵੀ ਇੱਥੇ ਵੈਲਡਿੰਗ ਕਰਿਆ ਹੋਇਆ, ਐਂ ਲੱਗਦੀ ਹੈ ਵੀਰੇ ਜਿਵੇਂ ਕੋਈ ਰਬੜ ਨਾਲੇ ਜੋੜੀ ਹੋਵੇ ਚੀਜ਼, ਬਿਲਕੁਲ ਫਿਨਿਸ਼ਿੰਗ ਹੈ ਵੀਰੇ ਪੂਰੀ। ਔਰ ਕਲਰ ਵੀਰੇ ਦੇਖੋ, ਇਹ ਹਜੇ ਰੇਤਾ ਲੱਗ ਰਿਹਾ ਤੇ ਚਾਹੇ ਵਿੱਚ ਦੀ ਮੂੰਹ ਦੇਖ ਲਿਓ, ਪੱਗ ਬੰਨ੍ਹ ਲਓ ਚਾਹੇ ਮੂਹਰੇ ਖੜ ਕੇ ਵੀਰੇ, ਇਹੋ ਜਿਹੀ ਕੁਆਲਿਟੀ ਹੈ 2K paint ਦੀ, 2K paint ਹੋਊ। ਤੇ ਆ ਦੇਖੋ, ਸਭ ਤੋਂ ਵਧੀਆ ਗੱਲ ਹੁਣ ਵੀਰੇ ਸਮਖਾ ਢੱਕਣ ਖੋਲਿਆ ਪਿਆ, ਰੰਗ ਕਰਨ ਲੱਗ ਰਹੇ ਨੇ। ਲੇਲੈਂਡ ਦੀਆਂ ਤਾਂ ਹੱਬਾਂ ਨੇ ਵੀਰੇ 10 ਨਟੀਆਂ। ਗਰੀਸ ਦੇਖੋ ਵੀਰੇ, ਗਰੀਸ ਨਾਲ ਲਿਬੜੀਆਂ ਹੁੰਦੀਆਂ ਨੇ ਹੱਬਾਂ ਜਿਹੜੀਆਂ ਕੋਈ ਹੋਰ ਕੁਆਲਿਟੀ 'ਚ ਹੁੰਦੇ ਨੇ। ਆਪਣੇ ਹੱਬਾਂ 'ਚ ਵੀਰੇ ਘੱਟੋ ਘੱਟ 10 ਕਿਲੋ ਗਰੀਸ ਹੋਊਗੀ ਵੀਰੇ, ਦੋਨਾਂ 'ਚ ਫੁੱਲ ਭਰੀਆਂ ਹੋਣਗੀਆਂ ਵੀਰੇ। ਕੁਆਲਿਟੀ ਦੇਖੋ ਕਿੰਨੀਆਂ ਹੈਵੀ ਹੱਬਾਂ ਲੱਗੀਆਂ ਹੋਈਆਂ ਨੇ। ਤੇ ਜਿਹੜੀ ਇਹ ਵੀਰੇ ਕੰਨੀ ਹੁੰਦੀ ਹੈ, ਬਾਕੀ ਦੀ ਇਹ ਕੱਟ ਵਾਲੀ ਹੁੰਦੀ ਹੈ, ਇਹਦੇ ਵੀਰੇ ਪੂਰੀ ਭਰਮੀ ਕੰਨੀ ਦਾ ਹੋਣਗੀਆਂ ਹੱਬਾਂ। ਫਿਨਿਸ਼ਿੰਗ ਰਿੰਬਾਂ ਵਗੈਰਾ ਦੀ, ਹੱਬਾਂ ਦੀ ਵੀਰੇ ਦੇਖੋ ਬੇਦਾਗ ਰਿੰਬ ਨੇ। ਹਰ ਇੱਕ ਤਰ੍ਹਾਂ ਦੀ ਵੀਰੇ ਆਪਣਾ ਕੋਸ਼ਿਸ਼ ਕੀ ਹੈ, ਕੁਆਲਿਟੀ ਹੀ ਬਣਾਉਣੀ ਹੈ। ਸਟੀਕਰ ਵਗੈਰਾ ਵੀਰੇ, ਲੇਜ਼ਰ ਕਟਿੰਗ ਵਗੈਰਾ ਵੀਰੇ ਪੂਰੀ ਸਫਾਈ ਦੀ ਹੋਊਗੀ। ਦੇਖੋ ਸਟੀਕਰਾਂ ਦੀ ਕੁਆਲਿਟੀ ਦੇਖੋ ਭਰਾ, ਤੇ ਰੰਗ ਪੇਂਟ ਦੀ ਕੁਆਲਿਟੀ ਆ ਗਈ। ਉਦੋਂ ਅੱਗੇ ਆ ਜਾਓ ਵੀਰੇ, ਜਿਵੇਂ ਇਹਨੂੰ ਆਪਾਂ ਇੱਥੇ ਪੈਪ ਪਾਤੀ, ਪੈਪ ਬਾਈਆਂ ਨੂੰ ਬਹੁਤ ਨੂੰ ਚੱਕਰ ਹੁੰਦਾ ਵੀ ਤੇਲ ਨਾਲ ਰਲ ਜੇ, ਇੱਥੇ ਵੀਰੇ ਆਪਾਂ ਜਿੰਦਾ ਵੀ ਲਾ ਸਕਦੇ ਹਾਂ ਤੇ ਪਿੰਨ ਵਗੈਰਾ ਹੀ ਪਾ ਸਕਦੇ ਹਾਂ। ਉਦੋਂ ਬਾਅਦ ਕਈ ਗੇਲ ਆਪਣਾ ਕੀ ਹੁੰਦਾ ਵੀਰੇ, ਟਰੈਕਟਰ ਦਾ ਗੁੱਲਾ ਨਿਕਲ ਜਾਂਦਾ ਤੇ ਇੱਥੋਂ ਪੈਪ ਵਿੱਚ ਹੁੰਦੀ ਹੈ ਟਰੈਕਟਰ ਦੇ, ਪੈਪ ਨੂੰ ਧੁਰ ਤੱਕ ਖਿੱਚ ਲਿਆਉਂਦੀ ਹੈ। ਦਿਖਾਇਓ ਵੀਰੇ ਕੋਲੇ। ਆਪਾਂ ਨੇ ਆ ਦੇਖੋ ਪੱਤੀ ਲਾ ਕੇ ਇੱਥੇ ਦੋ ਨਟ ਲੱਗਦੇ ਕਰੇ ਨੇ। ਪੈਪ ਪਾਟ ਜੂਗੀ, ਸਿਰਫ ਇਹ ਪੈਪ ਪਾਟੂਗਾ, ਤੁਹਾਡਾ ਨੁਕਸਾਨ ਹੋਊਗਾ, ਪਿੱਛੋਂ ਨੁਕਸਾਨ ਨਹੀਂ ਹੋਊਗਾ, ਪਿੱਛੋਂ ਪੈਪ ਨਹੀਂ ਖਿੱਚਦੀ ਵੀਰੇ। ਹਰ ਇੱਕ ਚੀਜ਼ ਨੂੰ ਵੀਰੇ ਦੇਖੋ ਕੁਆਲਿਟੀ ਦੇ ਹਿਸਾਬ ਨਾਲ ਇਹ ਕੰਮ ਤਿਆਰ ਕੀਤਾ ਹੋਇਆ। ਜੇ ਆਪਾਂ ਕੱਢਣੀ ਵੀ ਇਹ ਦੋ ਨਟ ਖੋਲ ਕੇ ਪੈਪ ਕੱਢ ਸਕਦੇ ਹਾਂ ਵਿੱਚੋਂ। ਤੇ ਉਸ ਤੋਂ ਬਾਅਦ ਵੀਰੇ ਸਟੈਂਡ ਲਾਇਆ ਇਹਨੂੰ, ਕੋਲੇ ਆ ਜਾਓ ਭਰਾ। ਸਟੈਂਡ 'ਚ ਵੀਰੇ ਆਪਾਂ ਇਹਦੇ ਇੱਥੇ ਵੀ ਪਿੰਨ ਪੈਂਦੀ ਕਰਤੀ। ਕੱਲ ਨੂੰ ਆਪਾਂ ਚਲੋ ਮੂਹਰੋਂ ਉੱਚੀ ਕਰਕੇ ਖੜਾਉਣੀ ਹੈ, ਖੇਤ 'ਚ ਕੱਢਣੀ ਹੈ ਜਾਂ ਕਿਤੇ ਵੀ ਕੱਢਣੀ ਹੈ, ਇਹ ਐਨੀ ਹੀ ਵਿੱਚੋਂ ਹੋਰ ਨਿਕਲੂਗੀ ਵੀਰੇ, ਬਹੁਤ ਸੁਰਾਖ ਨੇ ਵਿੱਚ। ਆ ਪਿੰਨ ਕੱਢ ਕੇ ਇਹਨੂੰ ਨੀਵੀਂ ਕਰਨੀ ਹੈ, ਡਹੀ ਉੱਚੀ ਕਰਨੀ ਹੈ, ਕਿਵੇਂ ਮਰਜ਼ੀ ਕਰ ਸਕਦੇ ਆ। ਇਹ ਆ ਗਏ ਵੀਰੇ। ਤੇ ਅੱਗੋਂ ਆਹ ਚੀਜ਼ਾਂ ਦੀ ਫਿਨਿਸ਼ਿੰਗ ਦੇਖੋ ਵੀਰੇ, ਇੱਥੋਂ ਐਂਗਲ ਖਤਮ ਕਰ ਰੱਖੇ ਨੇ, ਜੇ ਕਿਸੇ ਬਾਈ ਨੇ ਐਂਗਲ ਲਵਾਉਣੇ ਉਹ ਵੀ ਲਾ ਦਾਂਗੇ। ਕੁਆਲਿਟੀ ਦੇਖੋ ਭਰਾ, ਪੇਂਟ ਦੀ ਕੁਆਲਿਟੀ ਦੇਖੋ, ਟਰਾਲੇ ਦੀ ਬਣਤਰ ਦੀ ਕੁਆਲਿਟੀ ਦੇਖੋ। ਜਿਵੇਂ ਇਹ ਟਰਾਲਾ ਵੀਰੇ 12 6.5 ਦਾ, ਜੇ ਕਿਸੇ ਭਰਾ ਨੇ ਇਹ ਟਰਾਲਾ ਲੈ ਕੇ ਜਾਣਾ ਆਪਣੇ ਕੋਲੋਂ, ਇਹ ਵੀਰੇ 2,60,000 ਦਾ ਟਰਾਲਾ ਪਵਾ ਦਾਂਗੇ ਆਪਾਂ। ਜੇ ਕਿਸੇ ਭਰਾ ਨੇ ਐਂ ਬਣਿਆ ਬਣਾਇਆ ਲੈ ਕੇ ਜਾਣਾ, ਤਿਆਰ ਕਰਾਉਣਾ ਹੈ, ਤਾਂ ਵੀ 260 ਦਾ ਇਸੇ ਨਾਲ ਦਾ ਤਿਆਰ ਕਰਕੇ ਦੇ ਦਾਂਗੇ। ਬੇਦਾਗ ਟਾਇਰ ਹੋਣਗੇ, ਟਾਇਰਾਂ 'ਚ ਵੀਰੇ ਬਿਲਕੁਲ ਕੋਈ ਵੀ ਨਿਸ਼ਾਨ ਨਹੀਂ ਹੋਊਗਾ, ਜਮਾਂ ਬੇਦਾਗ ਹੋਣਗੇ ਟਾਇਰ, MRF ਦੇ ਹੋਣਗੇ। ਦੇਖੋ ਤੇ ਰਿੰਬ ਹੱਬਾਂ ਵਗੈਰਾ ਦੀ ਕੁਆਲਿਟੀ ਤੁਹਾਨੂੰ ਆਪਾਂ ਸਾਰੀ ਦੱਸ ਚੁੱਕੇ ਆ। ਜਾਲੀ ਵਗੈਰਾ ਵੀਰੇ, ਕਲਰ ਦੀ ਕਿਤੇ ਵੀ ਆਪਾਂ ਵੀਰੇ ਕੰਪਰੋਮਾਈਜ਼ ਨਹੀਂ ਕੀਤਾ ਹੋਇਆ, ਸਾਰਾ ਹੀ 2K ਹੈ। ਹੇਠੋਂ ਉੱਤੇ ਤੱਕ ਵੀਰੇ 2K paint ਵਰਤਿਆ ਹੋਇਆ ਵੀਰੇ। 2K ਦੀ ਕੁਆਲਿਟੀ ਦਾ ਹਰ ਇੱਕ ਬਾਈ ਨੂੰ ਪਤਾ ਹੈ ਵੀ 2K paint ਹੈ ਜਿਹੜਾ ਵੀਰੇ, 20 ਤੋਂ 25 ਹਜ਼ਾਰ ਚ ਟਰਾਲੀ 'ਚ ਪੇਂਟ ਹੁੰਦਾ ਵੀਰੇ। ਕਿਸੇ ਪਾਸੇ ਦੇਖੋ ਵੀਰੇ ਵੀ ਕੋਈ ਘਾਟ ਨਹੀਂ ਮਿਲੂਗੀ ਤੁਹਾਨੂੰ। ਹਾਂ, ਜੇ ਕੋਈ ਘੱਟ ਰੇਟ 'ਚ ਲੈਣੀ ਹੈ, ਇੱਕ ਹੋਰ ਟਰਾਲੀ ਆਪਾਂ ਤਿਆਰ ਕਰੀ ਆ, ਉਹ ਦਿਖਾ ਦਿੰਦੇ ਹਾਂ ਤੁਹਾਨੂੰ ਵੀਰੇ, ਆ ਜਾਓ। ਜਿਹੜਾ ਇਹਦੇ ਵੀਰੇ ਡਾਲਾ ਲਾਇਆ ਆਪਾਂ ਨੇ, ਦੇਖੋ ਡਾਲਾ ਉੱਤੋਂ ਥੱਲੇ ਵੀ ਖੁੱਲੂਗਾ ਜੀ ਤੇ ਸਾਰਾ ਸਾਈਡ ਨੂੰ ਵੀ ਖੁੱਲੂਗਾ, ਥੱਲੋਂ ਉੱਤੇ ਵੀ ਖੋਲ ਸਕਦੇ ਆ। ਤਿੰਨੇ ਪਾਸੇ ਹੀ ਡਾਲਾ ਵਰਤਿਆ ਜਾਊਗਾ ਜੀ ਤੇ ਉੱਤੇ ਵਾਲਾ ਇਹ ਉੱਤੇ ਚੱਕਿਆ ਜਾਂਦਾ ਜੀ। ਤੇ ਜਿਹੜੇ ਬਾਈ ਨੇ ਕੋਈ ਨਾਂ ਵਗੈਰਾ ਜਿਹੜਾ ਕੁਝ ਵੀ ਆਪਣੇ ਤੋਂ ਲਿਖਾਉਣਾ, ਸਾਰੀ ਫੁੱਲ ਲਿਖਾਈ ਵੀਰੇ। ਆਪਾਂ ਇਹ 'ਚ ਲੋਹੇ 'ਚ ਕਟਿੰਗ ਕਰਾ ਕੇ, ਕੋਈ ਦਿੱਕਤ ਨਹੀਂ ਵੀਰੇ, ਕੋਈ ਐਕਸਟਰਾ ਚਾਰਜ ਨਹੀਂ ਉਹ ਚੀਜ਼ ਦਾ ਲੈਂਦੇ, ਉਹ ਸਾਡਾ ਵਿੱਚ ਹੋਊਗਾ ਜੀ ਜੇ ਉਹ ਕੁਝ ਵੀ ਲਿਖਾਉਣਾ ਹੈ। ਆਹ ਦੇਖੋ, ਆਹ ਜੇ ਪੇਂਟ ਹੋਣ ਲੱਗ ਰਹੀ ਹੈ ਵੀਰੇ ਟਰਾਲੀ। ਪੇਂਟ ਦੀ ਇਧਰੋਂ ਵੀ ਦੇਖ ਲੈ ਵੀਰੇ ਕੁਆਲਿਟੀ, ਇਹ 'ਚ ਵੀ ਕੋਈ ਘਾਟ ਨਹੀਂ। ਆਹ ਦੇਖੋ, ਚਲੋ ਹੁੰਦੀ ਹੈ ਵੀ ਇੱਕ ਅੱਧੀ 'ਚ ਫਿਨਿਸ਼ਿੰਗ ਹੋਵੇ। ਦੇਖਿਓ, ਦੇਖਿਓ ਵੀਰੇ, ਬੈਲਟ ਦੀ ਫਿਨਿਸ਼ਿੰਗ ਦੇਖੋ ਵੀਰੇ। ਆ ਜਾਓ ਭਰਾ। ਤੇ ਜੇ ਕਿਸੇ ਭਰਾ ਨੇ ਜਿਵੇਂ ਹੁਣ ਘੱਟ ਪੈਸੇ ਲਾਉਣੇ ਨੇ ਵੀਰੇ, ਇਹ ਆਪਣੇ ਕੋਲੇ ਟਰਾਲੀ ਤਿਆਰ ਖੜੀ ਹੈ। ਟਾਇਰ ਇਹ 'ਚ ਵੀ ਵੀਰੇ ਕਿੱਲ ਮੇਖ ਦਾ ਨਿਸ਼ਾਨ ਹੋ ਸਕਦਾ, ਬੇਦਾਗ ਟਾਇਰ ਨੇ। ਟਾਇਰ ਦੀ ਕੁਆਲਿਟੀ ਦੇਖੋ ਭਰਾ, ਚੌਕੜਾ ਪਾ ਕੇ ਮਿਲੂਗਾ। ਹੱਬਾਂ ਦੇਖੋ ਵੀਰੇ, ਕੋਈ ਜਾਲੀ ਜਾਂ ਜੰਗਾੜ ਨਹੀਂ, ਨਵੀਆਂ ਹੱਬਾਂ ਨੇ ਵੀਰੇ। ਤੇ ਇਹ ਟਰਾਲੀ ਵੀਰੇ ਆਪਾਂ ਨੂੰ ਕੁੱਲ 2,05,000 ਦੀ ਟਰਾਲੀ ਪੈ ਜਾਊਗੀ, 11 6.5 ਦੀ, ਬਿਲਕੁਲ ਤਿਆਰ ਖੜੀ ਹੈ ਵੀਰੇ। ਤੇ ਐ ਨਹੀਂ ਹੈਗਾ ਵੀਰੇ ਕੋਈ ਟਾਇਰ ਸਸਤੇ ਨੇ, 25,000 ਦੇ ਟਾਇਰ ਨੇ। 25,000 ਦੇ ਟਾਇਰ ਕਢਾ ਕੇ ਬਾਕੀ ਟਰਾਲੀ ਤੁਸੀਂ ਸਸਤੀ ਲੈ ਸਕਦੇ ਹੋ। ਇਹਨੂੰ 25,000 ਦੇ ਟਾਇਰ ਕੱਢ ਜਿਓ। ਬਿਲਕੁਲ ਕੁਆਲਿਟੀ 'ਚ ਟਰਾਲੀ ਬਣੀ ਹੋਈ ਹੈ, ਚੈਨਰ ਲੱਗੇ ਹੋਏ ਨੇ। ਦੇਖੋ ਵੀਰੇ, ਰੰਗ 2K ਦਾ ਮਿਲੂਗਾ, ਰੰਗ ਦੀ ਕੋਈ ਘਾਟ ਨਹੀਂ। ਤੇ ਇਧਰੋਂ ਵੀ ਵੀਰੇ ਇਹਨੂੰ ਪੂਰੀ ਮੁਕੰਮਲ ਦਿਖਾ ਦੇ ਟਰਾਲੀ ਨੂੰ, ਸਮੇਤ ਜਾਲੀ ਸਮੇਤ ਡਾਲਾ ਸਭ ਕੁਝ ਲੱਗਿਆ ਪਿਆ ਵੀਰੇ। ਸਿਰਫ ਆ ਕੇ ਤੁਸੀਂ ਪਾ ਕੇ ਹੀ ਲਿਜਾਣੀ ਹੈ ਟਰਾਲੀ, ਕੁਛ ਨਹੀਂ ਕਰਨਾ। ਸਾਨੂੰ ਇੱਕ ਵਾਰ ਫੋਨ ਕਰ ਦਿਓ ਵੀਰੇ, ਦੋ ਪਿਛਲੇ ਅਗਲੇ ਅੰਦਰਲੇ ਟਾਇਰ ਵੀ ਪਾ ਕੇ ਖੜਾ ਦਿਓ, ਆਉਂਦੇ ਨੂੰ ਤੁਹਾਨੂੰ ਟਰਾਲੀ ਤਿਆਰ ਮਿਲੂਗੀ। ਪਿੱਛੋਂ ਲੁੱਕ ਦੇਖੋ ਵੀਰੇ ਡਾਲੇ ਦੀ, ਫਿਨਿਸ਼ਿੰਗ ਦੇਖੋ ਵੀਰੇ, ਕੁਆਲਿਟੀ ਦੇਖੋ। ਤੇ ਜਿਹੜੇ ਭਰਾ ਨੇ ਲੈ ਕੇ ਜਾਣੀ ਹੈ, ਜਲਦੀ ਕਰੋ ਇਹਨਾਂ ਨੂੰ ਕੰਟੈਕਟ ਵੀਰੇ। ਇਹ ਟਰਾਲੀ ਤੁਹਾਨੂੰ ਪੈ ਜੂਗੀ 2,05,000 ਦੀ। ਅੱਗੇ ਟਰਾਲਾ ਖੜਿਆ ਵੀਰੇ ਆਪਣੇ ਕੋਲੇ 12 6.5 ਦਾ। ਇਹ ਵੀਰੇ ਆਪਾਂ ਆਪਣੇ ਵਾਸਤੇ ਹੀ ਤਿਆਰ ਕਰਿਆ ਹੈ ਤਕਰੀਬਨ। ਇਹਨੂੰ ਫਰਸ਼ ਹੈ ਵੀਰੇ ਟਾਟਾ ਦੇ ਮਾਰਕੇ ਦਾ ਲੱਗਿਆ ਸਾਰਾ, ਗਾਡਰ ਨੇ ਵੀਰੇ ਟਾਟਾ ਦੇ ਲੱਗੇ ਨੇ। ਆ ਜਾ ਵੀਰੇ, ਹੱਬਾਂ ਤੇ ਆ ਜਾ। ਜਿਹੜੀਆਂ ਇਹਨੂੰ ਹੱਬਾਂ ਲੱਗੀਆਂ ਨੇ ਵੀਰੇ, ਟਾਟਾ ਦੀਆਂ ਓਰੀਜਨਲ ਹੱਬਾਂ, ਓਰੀਜਨਲ ਹਿੱਸਾ, ਨਵੀਆਂ ਲੱਗੀਆਂ ਨੇ ਵੀਰੇ। ਹਿੱਸਾ ਉਹ ਵੀ ਟਾਟਾ ਦਾ ਓਰੀਜਨਲ ਹੈ, ਹੱਬਾਂ ਬੇਦਾਗ ਰਿੰਬ। ਇਹ ਟਰਾਲੀ ਵੀਰੇ ਕੁੱਲ ਤੇ ਕੁੱਲ 2.5 ਲੱਖ ਰੁਪਏ ਦਾ ਟਰਾਲਾ ਤੁਹਾਨੂੰ ਐਂ ਦੇ ਦਾਂਗੇ ਵੀਰੇ ਬਣਿਆ, ਜੇ ਕਿਸੇ ਭਰਾ ਨੇ ਲੈ ਕੇ ਜਾਣਾ ਹੈ। ਇਹ ਆਪਣੇ ਕੋਲੇ ਤਿਆਰ ਖੜਿਆ ਹੈ।
ਤੇ weight ਹੋਊਗਾ ਵੀਰੇ ਇਹਦਾ, ਐ ਮੰਨ ਕੇ ਚੱਲੋ ਵੀ 24 ਤੋਂ 24.5 ਕੁਇੰਟਲ ਦੇ ਵਿੱਚ ਵਿੱਚ ਵਜਨ ਹੋਊਗਾ ਟਰਾਲੇ ਦਾ। ਕੁੱਲ 2.5 ਲੱਖ ਦਾ ਤੁਹਾਨੂੰ ਪਵਾ ਦਾਂਗੇ, ਕੋਈ ਐਕਸਟਰਾ ਚਾਰਜ ਨਹੀਂ ਵੀਰੇ। ਬੇਦਾਗ ਟਾਇਰ ਹੋਣਗੇ, ਟਾਇਰ ਕੱਢ ਕੇ ਜਾਣੇ ਨੇ ਵੀਰੇ, 25,000 ਦੇ ਟਾਇਰ ਕੱਢ ਜਿਓ, ਇਹ ਵੀ ਕੋਈ ਚੱਕਰ ਨਹੀਂ ਵੀ ਆਪਾਂ ਟਾਇਰ ਹਰ ਇੱਕ ਚੀਜ਼ ਨੂੰ। ਆ ਦੇਖੋ ਵੀਰੇ, ਕੁੰਡਾ ਕੋਈ ਐ ਨਹੀਂ ਵੀ ਜਾਲੀ ਕੱਟ ਕੇ ਲਾਤਾ, ਹਰ ਇੱਕ ਤਰ੍ਹਾਂ ਦੀ ਲੇਜ਼ਰ ਕਟਿੰਗ ਨਾਲ ਤਿਆਰ ਹੋਈ ਹੈ ਟਰਾਲੀ। ਕੱਲੀ ਕੱਲੀ ਚੀਜ਼ ਵੀਰੇ ਫੁੱਲ ਹੈਵੀ ਲੱਗੀ ਹੋਈ ਆ। ਦੇਖੋ ਕੁੰਡੇ, ਇਹਦਾ ਵੀ ਡਾਲਾ ਤਿੰਨ ਪਾਸੇ ਆ, ਅਪ ਡਾਊਨ ਤੇ ਸਾਈਡਾਂ ਨੂੰ। ਜਿਵੇਂ ਡਾਲੇ ਨੇ ਥੱਲੇ ਨਿਕਲ ਕੇ ਡਿੱਗਣਾ, ਇੱਥੇ ਐ ਨਹੀਂ ਹੈਗਾ ਵੀ ਡਾਲਾ ਬੁੜਕੂਗਾ, ਰਬੜਾਂ ਲੱਗੀਆਂ ਹੋਈਆਂ ਨੇ ਵੀਰੇ, ਸਾਰੇ ਪਾਸੋਂ ਤਿਆਰ ਹੈ। ਇਹ ਟਰਾਲਾ ਆਪਾਂ ਨੂੰ ਕੁੱਲ ਤੇ ਕੁੱਲ 2.5 ਲੱਖ ਦਾ ਪੈ ਜਾਊਗਾ, ਜਿਹੜੇ ਵੀ ਭਰਾ ਨੇ ਲੈ ਕੇ ਜਾਣਾ। ਇਹ ਟਰਾਲਾ ਤਿਆਰ ਹੈ। ਇਹ ਟਰਾਲਾ ਦੇਖੋ, ਵਿਚਾਲੋਂ ਡਾਲਾ ਖੁੱਲਦਾ, ਇਹ ਵੀ ਸਾਈ ਤੇ ਹੈ। ਇਹਦਾ ਚਲੋ ਆਪਾਂ ਨਹੀਂ ਦੇ ਸਕਦੇ, ਹੁਣ ਲੈ ਕੇ ਜਾਣਗੇ ਬਾਈ। ਵਿੱਚੋਂ ਦੇਖੋ ਬਕਸਿਆਂ ਵਗੈਰਾ ਦੀ, ਸਾਰੇ ਕਾਸੇ ਦੀ ਕੁਆਲਿਟੀ ਦੇਖੋ ਵੀਰੇ, ਹਰ ਇੱਕ ਚੀਜ਼ ਨੂੰ ਦੇਖੋ ਕੁੰਡੇ ਤੱਕ ਧਿਆਨ 'ਚ ਰੱਖ ਕੇ, ਇਹਨਾਂ ਦੇ ਹਜੇ ਅੱਖਰਾਂ ਦੇ ਰੰਗ ਅਲੱਗ ਦਾ ਹੋਣਾ, ਹਰ ਇੱਕ ਚੀਜ਼ ਨੂੰ ਧਿਆਨ 'ਚ ਰੱਖ ਕੇ ਹੀ ਤਿਆਰ ਕਰਿਆ ਵੀਰੇ। ਦੇਖੋ ਕਿਸੇ ਪਾਸੇ ਕੋਈ ਘਾਟ ਹੋਵੇ ਕੁਆਲਿਟੀ 'ਚ ਵੀਰੇ, ਤੁਸੀਂ ਕਮੈਂਟਾਂ 'ਚ ਸਾਨੂੰ ਦੱਸ ਸਕਦੇ ਹੋ ਭਰਾ, ਅਸੀਂ ਵੀ ਤੁਹਾਨੂੰ ਦੇਖ ਕੇ ਹੀ ਸਿੱਖਦੇ ਹਾਂ ਤੇ ਹਰ ਇੱਕ ਬਾਈ ਨੂੰ ਪਤਾ ਹੁੰਦਾ, ਜੇ ਕੋਈ ਘਾਟ ਲੱਗਦੀ ਹੈ ਸਾਨੂੰ ਜ਼ਰੂਰ ਦੱਸੋ। ਸਾਰੀ ਚੀਜ਼ ਵੀਰੇ ਆਪਾਂ ਆਪਣੇ ਹਿਸਾਬ ਨਾਲ ਫੁੱਲ ਕੁਆਲਿਟੀ 'ਚ ਹੀ ਤਿਆਰ ਕੀਤੀ ਹੈ। ਤੇ ਤਕਰੀਬਨ ਵੀਰੇ ਆ ਗਏ ਕੁਆਲਿਟੀ, ਜਿਵੇਂ ਉਹ ਕੁਆਲਿਟੀਆਂ ਆ ਗਈਆਂ, ਜਿਵੇਂ ਉਹ ਆ ਗਿਆ ਵੀਰੇ ਮਿੱਟੀ ਵਾਸਤੇ ਬਣਾਇਆ ਸਪੈਸ਼ਲ, ਰੇਤੇ ਬਜਰੀ ਦੇ ਟਾਲ ਵਾਸਤੇ ਤਿਆਰ ਕਰਾਇਆ ਬਾਈ ਨੇ। ਇਹਨੇ ਜਾਣਾ ਜੀ ਗੁਰਦਾਸਪੁਰ ਏਰੀਏ 'ਚ ਇਹ ਟਰਾਲਾ ਤਿਆਰ ਹੋਇਆ। ਇਹ ਸਪੈਸ਼ਲ ਹੀ ਟਾਲ ਵਾਲੇ ਬਾਈ ਨੇ ਤਿਆਰ ਕਰਾਇਆ ਵੀ ਰੇਤੇ ਬਜਰੀ ਤੇ ਵਰਤਣਾ। ਇਹਦੇ ਬਕਸੇ ਨਹੀਂ ਹੈਗੇ ਭਰਾ, ਦਿਖਾਈਏ ਤੁਹਾਨੂੰ। ਇਹ ਵੀ ਤਾਂ ਤਿੰਨ ਪਾਸੇ ਹੈ, ਇਹ ਪਿੰਨਾਂ ਪਾ ਰੱਖੀਆਂ ਨੇ, ਇਹ ਵੀ ਤਿੰਨ ਪਾਸੇ ਡਾਲਾ ਤਿਆਰ ਕਰਾਇਆ। ਉੱਤੋਂ ਦਿਖਾਈ ਵੀਰੇ, ਇਹਦੇ ਵਿੱਚ ਕੋਈ ਬਕਸਾ ਨਹੀਂ ਹੈਗਾ ਭਰਾ, ਬਿਲਕੁਲ ਹੀ ਬੰਦ ਹੈ, ਪ੍ਰੋਪਰ ਹੈ, ਜਮਾ ਸਹੀ। ਅਗਲੇ ਨੇ ਜਿਵੇਂ ਬਾਈ ਨੇ ਕਹਿ ਕੇ ਤਿਆਰ ਕਰਾਇਆ ਉਵੇਂ ਟਰਾਲਾ ਤਿਆਰ ਕਰਿਆ। ਹਾਂ, ਫਿਨਿਸ਼ਿੰਗ ਦੀ ਇਹ 'ਚ ਵੀ ਕੋਈ ਘਾਟ ਨਹੀਂ ਰੱਖੀ ਹੋਈ। ਜੇ ਇਦਾਂ ਦੇ ਟਰਾਲੇ ਤਿਆਰ ਕਰਾਉਣੇ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਟਰਾਲਾ ਤਿਆਰ ਕਰਾਉਣਾ, ਆਪਣੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਵੀਰੇ। ਤੇ ਹੁਣ ਤੁਹਾਨੂੰ ਨੈਕਸਟ ਵੀਡੀਓ 'ਚ ਦਿਖਾਵਾਂਗੇ ਵੀਰੇ ਲੇਜ਼ਰ ਜਿੰਨੇ ਕ ਆਪਣੇ ਕੋਲ ਹੈਗੇ ਨੇ। ਤੇ ਟਰਾਲਿਆਂ ਦਾ ਤੁਹਾਨੂੰ ਪਤਾ ਹੀ ਹੈ ਵੀਰੇ, ਅੱਗੇ ਵੀ ਸੀਜ਼ਨ ਤੋਂ ਬਾਅਦ ਵੀ ਪਹਿਲਾਂ ਵੀ ਜਿਵੇਂ ਤਿਆਰ ਕਰਾਉਣੇ ਨੇ। ਹਾਂ, ਜੇ ਕਿਸੇ ਬਾਈ ਨੇ ਟਰਾਲਾ ਆਪਣੇ ਸਾਈ ਤੇ ਤਿਆਰ ਕਰਾਉਣਾ, ਤਕਰੀਬਨ ਵੀਰੇ 1 ਮਹੀਨੇ ਦਾ ਟਾਈਮ ਹੀ ਲੱਗੂਗਾ, ਮਹੀਨੇ ਤੋਂ ਪਹਿਲਾਂ ਨਹੀਂ ਹੋਣਾ ਵੀਰੇ। ਬੁਕਿੰਗ ਸਾਡੇ ਕੋਲ ਕਈ ਹੈਗੀਆਂ ਨੇ ਤੇ ਮਹੀਨੇ ਦੇ ਅੰਦਰ ਅੰਦਰ ਜੇ ਮੰਨ ਕੇ ਚੱਲੋ ਵੀ ਤੁਹਾਨੂੰ ਟਰਾਲਾ ਦੇ ਦਾਂਗੇ। ਧੰਨਵਾਦ ਦੋਸਤੋ।